ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਜਿਨ੍ਹਾਂ ਨੇ ਵੀ ਹਾਲੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਅੱਜ ਦੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਘਰ ਵਾਲਾ ਤੇ ਘਰ ਵਾਲੀ ਹੁੰਦੇ ਆ, ਉਹ ਇੱਕ ਪਿੰਡ ਵਿੱਚ ਦੀ ਘੋੜਾ ਲੈ ਕੇ ਤੁਰੇ ਜਾਂਦੇ ਹੁੰਦੇ ਆ। ਜਦੋਂ ਉਹ ਪਿੰਡ ਦੇ ਪਹਿਲੇ ਮੋੜ 'ਤੇ ਪਹੁੰਚਦੇ ਆ ਤਾਂ ਲੋਕ ਉਹਨਾਂ ਨੂੰ ਦੇਖ ਕੇ ਕਹਿੰਦੇ ਆ, ਕਹਿੰਦੇ ਇਹ ਦੋਨੇ ਮੂਰਖ ਆ ਵੀ ਘੋੜੇ ਦੇ ਉੱਤੇ ਨਹੀਂ ਬੈਠ ਕੇ ਜਾਂਦੇ, ਇਹ ਤੁਰੇ ਕਾਹਤੋਂ ਜਾਂਦੇ ਆ? ਤੇ ਉਸ ਤੋਂ ਬਾਅਦ ਜਿਹੜਾ ਉਹ ਬੰਦਾ ਹੁੰਦਾ, ਉਹ ਆਪਦੀ ਘਰ ਵਾਲੀ ਨੂੰ ਘੋੜੇ 'ਤੇ ਬਹਾ ਦਿੰਦਾ। ਉਹ ਕਹਿੰਦਾ ਵੀ ਦੋ ਜਣਿਆਂ ਦੇ ਬੈਠਣ ਨਾਲ ਘੋੜਾ ਤੰਗ ਹੋਊਗਾ ਤੇ ਵੀ ਚੱਲ ਔਰਤ ਨੂੰ ਤੁਰਨਾ ਔਖਾ, ਤੇ ਉਹ ਆਪਦੀ ਘਰ ਵਾਲੀ ਨੂੰ ਘੋੜੇ 'ਤੇ ਬਹਾ ਦਿੰਦਾ। ਉਸ ਤੋਂ ਬਾਅਦ ਜਦੋਂ ਉਹ ਦੂਜੇ ਮੋੜ 'ਤੇ ਪਹੁੰਚਦੇ ਆ ਤੇ ਲੋਕ ਉਹਨਾਂ ਨੂੰ ਦੇਖ ਕੇ ਕਹਿੰਦੇ ਆ, ਕਹਿੰਦੇ ਵੀ ਬੰਦਾ ਘਰ ਵਾਲੀ ਥੱਲੇ ਲੱਗਿਆ ਹੋਇਆ, ਕਹਿੰਦੇ ਆਪ ਤੁਰਿਆ ਜਾਂਦਾ ਤੇ ਘਰ ਵਾਲੀ ਨੂੰ ਉੱਤੇ ਬਹਾ ਰੱਖਿਆ। ਫਿਰ ਉਹ ਬੰਦਾ ਵੀ ਘੋੜੇ 'ਤੇ ਬੈਠ ਜਾਂਦਾ। ਫਿਰ ਉਹ ਜਦੋਂ ਅੱਗੇ ਤੀਜੇ ਮੋੜ 'ਤੇ ਪਹੁੰਚਦੇ ਆ ਤਾਂ ਲੋਕ ਉਹਨਾਂ ਨੂੰ ਦੇਖ ਕੇ ਕਹਿੰਦੇ ਆ, ਕਹਿੰਦੇ ਵੀ ਦੋਨੇ ਹੀ ਮੂਰਖ ਬੰਦੇ ਆ, ਜਾਨਵਰ ਨਾਲ ਧੱਕਾ ਕਰਦੇ, ਦੋਨੇ ਘੋੜੇ 'ਤੇ ਬੈਠੇ ਜਾਂਦੇ ਆ। ਇਹਦਾ ਮਤਲਬ ਇਹ ਸੀ ਵੀ ਲੋਕ ਆਪਾਂ ਨੂੰ ਜਦੋਂ ਕੋਈ ਆਪਾਂ ਕੰਮ ਕਰਦੇ ਹਾਂ ਚੰਗਾ ਜਾਂ ਮਾੜਾ, ਮਾੜੇ 'ਤੇ ਤਾਂ ਚੱਲ ਕਹਿਣਾ ਹੀ ਕਹਿਣਾ, ਜਦੋਂ ਚੰਗਾ ਕਰਦੇ ਤਾਂ ਵੀ ਆਪਾਂ ਨੂੰ ਕਹਿੰਦੇ ਆ। ਤੇ ਆਪਦੇ ਕੰਮ 'ਚ ਲੱਗੇ ਰਹੋ, ਕਿਸੇ ਦੀ ਪਰਵਾਹ ਨਾ ਕਰੋ। ਇੱਕ ਕਹਾਵਤ ਵੀ ਹੁੰਦੀ ਆ, ਸਬਸੇ ਬੜਾ ਰੋਗ ਕਿਆ ਕਹੇਂਗੇ ਲੋਗ। ਵੀ ਲੋਕ ਤਾਂ ਕਹਿਣਗੇ ਹੀ ਕਹਿਣਗੇ, ਇਹਨਾਂ ਦੇ ਆਪਾਂ ਮੂੰਹ ਬੰਦ ਨਹੀਂ ਕਰ ਸਕਦੇ। ਜੇ ਆਪਾਂ ਇਹ ਸੋਚਣ ਲੱਗ ਗਏ ਵੀ ਲੋਕ ਕੀ ਕਹਿੰਦੇ ਆ, ਤਾਂ ਫਿਰ ਲੋਕ ਕੀ ਸੋਚਣਗੇ? ਇਹ ਗੱਲ ਸੀਗੀ, ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਹੈ ਜੀ ਪਿੰਡ ਦਾ ਮਾਹੌਲ। ਇਹ ਆ ਮੇਰਾ ਪਿੰਡ ਗੋਨਿਆਣਾ ਕਲਾਂ ਤੇ ਜ਼ਿਲ੍ਹਾ ਬਠਿੰਡਾ। ਤੇ ਇੱਧਰ ਆਪਣੇ ਘਰ ਦੀ ਬੈਕ ਸਾਈਡ ਹੈਗੀ। ਇੱਥੇ ਪਿੰਡ 'ਚੋਂ ਹੀ ਆ ਥਾਂ, ਉੱਥੇ ਸਬਜ਼ੀ ਸੁਬਜ਼ੀ ਲਾਉਂਦੇ ਹੁੰਦੇ ਆ। ਇੱਧਰ ਬੇਰੀ ਲਾਈ ਵੀ ਆ, ਇੱਧਰ ਸਬਜ਼ੀ ਲਾਉਂਦੇ ਆ। ਤੇ ਇੱਕ ਕਾਰਨ ਸੀਗਾ ਵੀ ਪਿੰਡ 'ਚ ਨਿੰਮ ਪਤਾ ਨਹੀਂ ਕਾਹਤੋਂ ਹੁੰਦੇ ਹੈਗੇ ਜ਼ਿਆਦਾਤਰ। ਆ ਵੀ ਜ਼ਿਆਦਾਤਰ ਨਿੰਮ ਹੀ ਆ ਘਰ ਘਰ। ਬਾਬਾ ਲੱਗ ਗਿਆ ਪੜ੍ਹਨ ਹੁਣ ਰਹਿਰਾਸ ਸਾਹਿਬ। ਆਹ ਜਿਹੜੀ ਆਵਾਜ਼ ਆ, ਇਹ ਸਕੂਨ ਦਿੰਦੀ ਆ। ਇਹ ਬਾਹਰ ਕਿੱਥੇ ਆ? ਇਹ ਤਾਂ ਪੰਜਾਬ 'ਚ ਹੀ ਮਿਲਣੀ ਆ, ਹੋਰ ਕਿਤੇ ਨਹੀਂ ਮਿਲਣੀ। ਇਹ ਪਿੰਡਾਂ 'ਚ ਹੀ ਮਿਲਣੀ ਆ, ਸ਼ਹਿਰਾਂ 'ਚ ਵੀ ਨਹੀਂ।
ਤੇ ਇਹ ਆਪਣਾ ਏਸੀ ਆ, ਇਹ ਆਪਾਂ ਹੁਣ ਲਾਹ ਲਾਂਗੇ, ਕਿਉਂਕਿ ਆਪਣਾ ਜਿਹੜਾ ਇਹ ਘਰ ਸੀਗਾ, ਇੱਧਰ ਆਹ ਘਰ ਸੀਗਾ ਆਪਣਾ, ਇਹ ਆਪਾਂ ਦਿੱਤਾ ਵੇਚ ਤੇ ਹੁਣ ਆਪਾਂ ਖੇਤ 'ਚ ਪਾਵਾਂਗੇ ਘਰ। ਤੇ ਹੁਣ ਆਪਾਂ ਇਹ ਏਸੀ ਵੀ ਲਾਹੁਣਾ ਪਊ ਤੇ ਮੋਟਰ ਵੀ ਆਪਾਂ ਨੂੰ, ਮੋਟਰ ਦਾ ਜਿਹੜੀ ਮੋਟਰ ਲੱਗੀ ਆ ਉਹ ਵੀ ਕੱਢ ਲਾਂਗੇ, ਉਹਦੀ ਗੱਲ ਨਹੀਂ ਹੋਈ ਵਿੱਚ ਸੌਦੇ ਦੇ। ਤੇ ਹੁਣ ਆਪਾਂ ਘਰ ਪਾਵਾਂਗੇ ਖੇਤ 'ਚ, ਉੱਧਰ ਖੇਤ 'ਚ ਥਾਂ ਲੈ ਲਿਆ, ਉਹ ਵੀ ਆਪਾਂ ਵੀਡੀਓ ਵਲੌਗ ਲਗਾਤਾਰ ਪਾਇਆ ਕਰਾਂਗੇ। ਜਦੋਂ ਨਿਉਆਂ ਧਰਤੀਆਂ ਉਦੋਂ ਤੋਂ ਹੀ ਆਪਾਂ ਵਲੌਗ ਸਟਾਰਟ ਕਰ ਦਾਂਗੇ, ਸਾਰਾ ਦਿਖਾਵਾਂਗੇ ਕੀ ਮਹਿੰਗਾਈ ਵਧੀ ਅੱਗੇ ਨਾਲੋਂ, ਵੀ ਅੱਗੇ ਆਹ ਘਰ ਪਾਇਆ ਸੀਗਾ ਉਦੋਂ ਨਾਲੋਂ ਤੇ ਹੁਣ ਨਾਲੋਂ ਕੀ ਅੰਤਰ ਆ। ਆਹ ਮੋਟਰ ਆ ਜੀ, ਇਹ ਆਪਾਂ ਮੋਟਰ ਕੱਢ ਲਾਂਗੇ, ਇਹਦੀ ਸੌਦੇ 'ਚ ਗੱਲ ਨਹੀਂ ਹੋਈ। ਤੇ ਇੱਧਰ ਇੱਥੇ ਵੱਲਾਂ ਸੀਗੀਆਂ, ਉਹ ਆਪਾਂ ਦਿੱਤੀਆਂ ਪੱਟ, ਕਿਉਂਕਿ ਹੁਣ ਆਪਾਂ ਲਾਵਾਂਗੇ ਸਿਆਲ ਵਾਲਾ ਸਮਾਨ, ਜਿਵੇਂ ਮੇਥੇ, ਪਾਲਕ, ਸਰ੍ਹੋਂ ਵਗੈਰਾ। ਤੇ ਇੱਧਰ ਆਪਾਂ ਥਾਂ ਆਪਾਂ ਤਿਆਰ ਕਰਕੇ ਰੱਖ ਲਿਆ ਤੇ ਬੀਜ ਵੀ ਲਿਆਂਦੇ, ਕੱਲ੍ਹ ਨੂੰ ਬੀਜਾਂਗੇ, ਉਹ ਵੀ ਆਪਾਂ ਦਿਖਾਵਾਂਗੇ। ਤੇ ਇੱਧਰ ਇੱਕ ਚੀਜ਼ ਦਿਖਾਉਣਾ, ਇਹ ਹੈਗਾ ਮਰੂਆ। ਇਹਦੇ ਮੈਂ ਪੱਤੇ ਤੋੜ ਕੇ ਖਾਂਦਾ ਹੁੰਦਾ, ਇਹ 'ਚੋਂ ਸਮੈਲ ਵਧੀਆ ਹੁੰਦੀ ਆ। ਨਹੀਂ, ਸਮੈਲ ਨਹੀਂ, ਵਾਸ਼ਨਾ, ਹਾਂ ਵਾਸ਼ਨਾ ਬਹੁਤ ਵਧੀਆ ਆਉਂਦੀ ਹੈ। ਇਹਦਾ ਨਾਂ ਹੈਗਾ ਮਰੂਆ। ਇਹਦੀ ਚਟਨੀ ਵੀ ਬਣਦੀ ਆ ਤੇ ਊਂ ਵੀ ਖਾ ਸਕਦੇ ਆ ਪੱਤੇ, ਜਿਵੇਂ ਮੈਂ ਖਾਂਦਾ। ਤੇ ਇੱਧਰ ਆਹ ਇੱਕ ਵੱਲ ਜਿਹੀ ਰਹਿ ਗਈ ਤੇ ਆਹ ਪਰਮਲਾਂ ਦੀ ਵੱਲ ਆ। ਇਹਦੀ ਸਬਜ਼ੀ ਬਹੁਤ ਸਵਾਦ ਬਣਦੀ ਹੁੰਦੀ ਆ, ਖੱਟੀ ਮਿੱਠੀ ਸਬਜ਼ੀ ਬਣਦੀ ਹੈ ਇਹਦੀ। ਤੇ ਹੁਣ ਤਾਂ ਇਹ 'ਤੇ ਹੈ ਨਹੀਂ, ਉਹ ਦੂਜੀ 'ਤੇ ਦਿਖਾਉਣਾ ਜੇ ਹੋਏ ਤਾਂ। ਹੈ ਨਹੀਂ, ਇਹ 'ਤੇ ਵੀ ਤੋੜ ਲਏ ਹੋਣਗੇ। ਤੇ ਇੱਥੇ ਆਵੇ ਇੱਧਰ ਸਰ੍ਹੋਂ ਲਾਈ ਵੀ ਆ, ਇਹ ਤਿਆਰ ਹੋਈ ਜਾਊਗੀ ਬਸ 10-15 ਦਿਨਾਂ ਤੱਕ, ਫਿਰ ਬਣਾਵਾਂਗੇ ਇਹਦਾ ਸਾਗ। ਤੇ ਇੱਧਰ ਆਪਣੀਆਂ ਪਾਈਆਂ ਸੀਗੀਆਂ ਟੀਨਾਂ। ਇਹ ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।